20-25 ਸਾਲ ਇੰਡਸਟਰੀ ਦੇ ਨਾਲ ਜੁੜਿਆਂ ਨੂੰ ਹੋ ਗਏ ਤੇ ਇਸ 20-25 ਸਾਲਾਂ ਦੇ ਸਫ਼ਰ ਦੌਰਾਨ ਹੁਣ ਤੱਕ G GURi ਨੇ ਕੀ ਖੋਇਆ ਤੇ ਕੀ ਪਾਇਆ?
ਹੂੰ। ਕੁਛ ਚੰਗੇ ਲੋਕ, ਕੁਛ ਚੰਗੇ ਬੰਦੇ, ਕੁਛ ਮਾੜੇ ਬੰਦੇ, ਕੁਛ ਮਾੜੀਆਂ ਯਾਦਾਂ, ਕੁਛ ਚੰਗੀਆਂ ਯਾਦਾਂ, ਉਹ ਜੋ ਜੀਵਨ ਦੇ ਨਾਲ ਨਾਲ ਆਪਣੇ ਚੱਲਦੀਆਂ ਰਹਿੰਦੀਆਂ।
ਯਾਦ ਦੱਸੋ ਕਿ ਆਹ ਚੀਜ਼ ਯਾਰ ਮੈਨੂੰ ਹਰਟ ਕਰਦੀ ਹੈ ਜਾਂ ਮੈਨੂੰ ਖੁਸ਼ੀ ਦਿੰਦੀ ਹੈ।
ਕੋਈ ਮੇਰੇ ਕੋਲ ਕੋਈ ਵੀ ਬੰਦਾ ਆਇਆ ਨਾ, ਮੈਂ ਹਰ ਨਾਲ ਹਰੇਕ ਨੂੰ ਕਹਿੰਦਾ ਵੀ ਯਾਰ ਇਹ ਮੇਰੇ ਵਰਗਾ, ਇਹ ਮੇਰਾ ਆਪਣਾ ਹੈ ਨਾ।
ਮਿਊਜ਼ਿਕ ਦੇ ਤੌਰ ਤੇ ਕੀ ਬਦਲਾਅ ਮਹਿਸੂਸ ਕਰਦੇ ਹੋ? ਕਿਉਂਕਿ ਬਦਲਾਅ ਦੇ ਨਾਂ ਤੇ ਸਾਡੀ ਸਰਕਾਰ ਵੀ ਬਣੀ ਸੀ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਬਦਲਾਅ ਮਹਿਸੂਸ ਕੀਤਾ 20-25 ਸਾਲਾਂ ਦੇ ਵਿੱਚ?
ਮੈਲੋਡੀ ਆ ਹੈ ਨਾ, ਉਹ ਹਮੇਸ਼ਾ ਸਾਰੀ ਜ਼ਿੰਦਗੀ ਚੱਲਣੀ ਆ ਯਾਰ। ਉਹਨੂੰ ਕੋਈ ਨਾ ਬਦਲਾਅ ਦੀ ਲੋੜ ਹੈ, ਨਾ ਉਹਨੂੰ ਕਦੇ ਬਦਲਾਅ ਆਉਣਾ, ਨਾ ਕੋਈ ਮਤਲਬ, ਉਹ ਚੀਜ਼ ਮਤਲਬ ਹੀ ਨਹੀਂ ਬਣਦੀ ਹੈ ਨਾ ਜੀ।
ਤੁਸੀਂ ਮਿਊਜ਼ਿਕ ਕਰਦੇ ਰਹੇ ਤੇ ਪਰ ਅਚਾਨਕ ਜਦ ਤੁਸੀਂ ਆਪ ਦਾ ਗਾਣਾ ਕਰਿਆ ਤਾਂ ਤੁਸੀਂ ਗੰਡਾਸਾ ਕੱਢਤਾ। ਉਹ ਜੱਟ ਨੇ ਗੰਡਾਸਾ ਕਿਉਂ ਕੱਢਿਆ?
ਮੈਂ ਤਾਂ ਕਰਦਾ ਨਹੀਂ, ਮੈਨੂੰ ਗਾਣੇ ਕਰਨੇ ਬਿਲਕੁਲ ਪਸੰਦ ਨਹੀਂ ਇੱਦਾਂ ਦੇ ਗੰਡਾਸੇ ਗੰਡੂਸਿਆਂ ਵਾਲੇ, ਗੋਲੀਆਂ ਗਾਲੀਆਂ ਵਾਲੇ।
ਤੁਹਾਡੇ ਕੋਲ ਅਜਿਹਾ ਵਿਅਕਤੀ ਕਿਹੜਾ ਆ ਗਿਆ ਜਿਹੜੇ ਨੇ ਗੰਡਾਸਾ ਕਢਾਤਾ?
ਕਈ ਵਾਰ ਜਿੱਦਾਂ ਹੁੰਦਾ ਨਾ ਕਿ ਇਹ ਮਤਲਬ ਕੋਈ ਐਕਸਪੈਰੀਮੈਂਟ ਕਹਿ ਲਓ ਵੀ ਯਾਰ ਇਹ ਜ਼ਰੂਰ ਕਰਕੇ ਦੇਖੋ।
ਹੁਣ ਦੇ ਗਾਣਿਆਂ ਦੇ ਵਿੱਚ ਫੀਮ, ਹਥਿਆਰ, ਕੁੜੀ, ਜਦ ਵੀਡੀਓ ਬਣਦੀ ਹੈ ਤਾਂ ਕੈਮਰਾ ਉਹਦੇ ਅੱਗੇ ਜਾਂ ਪਿੱਛੇ ਤੋਂ ਸ਼ੁਰੂ ਹੁੰਦਾ।
ਹੂੰ ਹੂੰ
ਹਮੇਸ਼ਾ ਜ਼ਿਆਦਾਤਰ ਗਾਣਿਆਂ ਦੇ ਵਿੱਚ ਇੱਕ ਸਬਜੈਕਟ ਦੇ ਤੌਰ ਤੇ, ਚੀਜ਼ ਦੇ ਤੌਰ ਤੇ ਔਰਤ ਨੂੰ ਵੀ ਪੇਸ਼ ਕੀਤਾ ਜਾਂਦਾ, ਤੇ ਇਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਹੂੰ ਮੇਨ ਯਾਰ ਇਹ ਕੰਮ ਹੁਣ ਜਿੱਦਾਂ ਵੀਡੀਓ ਡਾਇਰੈਕਟਰ ਦਾ ਨਾ।
ਬਹੁਤ ਸਾਰੇ ਲੋਕ ਮੰਨਦੇ ਆ ਕਿ ਗਾਣਿਆਂ ਦਾ ਲੋਕਾਂ ਤੇ ਬਹੁਤ ਅਸਰ ਹੁੰਦਾ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਯਾਰ ਇਹ ਸਿਰਫ ਐਂਟਰਟੇਨਮੈਂਟ ਵਾਸਤੇ ਆ।
ਹੂੰ।
ਤੁਸੀਂ ਕੀ ਸਮਝਦੇ ਹੋ?
ਮਤਲਬ ਜਿੱਦਾਂ ਹੁਣ ਮੈਂ ਨਹੀਂ ਇੱਦਾਂ ਦੇ ਗਾਣੇ ਕਰਦਾ ਨਾ ਜ਼ਿਆਦਾ ਭੜਕਾਊ ਜਿਹੇ ਨਾ, ਮੈਨੂੰ ਐਂ ਲੱਗਦਾ ਨਹੀਂ ਯਾਰ ਪਰਿਵਾਰਕ ਜਿਹੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਆ।
ਬੜਾ ਲਿਮਟਿਡ ਜਾਂ ਬੜਾ ਸੇਫ ਜਿਹਾ ਖੇਡ ਰਹੇ ਹੋ, ਇਹ ਕੀ ਚੱਕਰ ਆ?
ਲੈ ਕੇ ਵੀਰੇ ਕੀ ਕਰਨਾ ਯਾਰ, ਮਤਲਬ ਮੇਰਾ ਯਾਰ ਜ਼ਿਆਦਾ ਫੋਕਸ ਮੇਰੇ ਕੰਮ 'ਤੇ ਹੀ ਆ। ਗੱਲਾਂ ਹੈਗੀਆਂ ਕੁਛ ਕਰਨ ਵਾਲੀਆਂ, ਉਹ ਵੀ ਜ਼ਰੂਰ ਕਰਾਂਗੇ। <laughs>
ਪੰਜਾਬੀ ਨਾ ਹਮੇਸ਼ਾ ਲੱਤਾਂ ਖਿੱਚਣ ਲਈ ਬੜੇ ਮਸ਼ਹੂਰ ਹੈ ਤੇ ਇੰਡਸਟਰੀ ਤਾਂ ਇਸ ਚੀਜ਼ ਲਈ ਬਦਨਾਮ ਹੈ, ਤੇ ਇਸ ਤਰ੍ਹਾਂ ਦਾ ਤਜਰਬਾ ਰਿਹਾ ਕਿ ਕੋਈ ਮਿਊਜ਼ਿਕ ਕਰਾ ਗਿਆ ਹੋਵੇ, ਪੈਸੇ ਨਾ ਦਿੱਤੇ ਹੋਣ?
ਹੂੰ ਹੂੰ। ਧੋਖੇਧੜੀਆਂ ਵੀਰੇ ਜ਼ਿੰਦਗੀ ਦੇ ਵਿੱਚ ਬਹੁਤ ਹੁੰਦੀਆਂ। ਐਜ਼ ਏ ਸਿੰਗਰ ਵੈਸੇ ਮੈਨੂੰ ਸ਼ੌਂਕ ਆ ਵੀਰੇ, ਕਦੇ ਕਦੇ ਇੱਕ ਅੱਧਾ ਗਾਣਾ ਕੱਢ ਲਈਦਾ, ਮਨੋਰੰਜਨ ਆਪਣੇ ਦਿਲ ਦਾ ਕਰ ਲਈਦਾ, ਹੋਰ ਕੁਛ ਨਹੀਂ।
ਆਏ ਰਹੇ ਹੋਣੇ। ਅੱਛਾ, ਜਿਹੜੇ ਨਵੇਂ
ਚੱਲਣਾ ਨਾ ਚੱਲਣਾ ਉਹ ਪਾਰਟ ਅਲੱਗ ਹੈ, ਬਟ ਮੈਂ ਆਪਣੇ ਵੈਸੇ ਹੀ ਸਕੂਨ ਵਾਸਤੇ ਕਰ ਲਈਦਾ ਇੱਕ ਅੱਧਾ ਗਾਣਾ।
ਕੱਲੀ ਕੱਲੀ ਰਗ ਤੋਂ ਵਾਕਫ ਹੋ, ਮਾੜੀਆਂ ਗੱਲਾਂ ਤੋਂ ਵੀ, ਚੰਗੀਆਂ ਗੱਲਾਂ ਤੋਂ ਵੀ, ਨਵੇਂ ਮੁੰਡੇ ਕੁੜੀਆਂ ਨੂੰ ਕੀ ਕਹੋਗੇ?
ਸਬਰ ਸਭ ਤੋਂ ਪਹਿਲਾਂ, ਇਹ ਨਹੀਂ ਹੈ ਮਤਲਬ ਕਈ ਵਾਰ ਹੁੰਦਾ ਬੰਦਾ 6 ਮਹੀਨੇ ਲਾਏ ਯਾਰ ਕੁਛ ਨਹੀਂ ਬਣਦਾ, ਕੁਇਟ ਕਰਕੇ ਚਲੇ ਗਏ ਜੀ।
ਤੁਸੀਂ ਨਾ ਸਕੂਲਾਂ ਦੇ ਦਿਨਾਂ ਤੋਂ ਹੀ ਇੱਧਰ ਜੁੜ ਗਏ ਸੀ ਵੀ ਸਕੂਲ 'ਚ ਜੀ ਨਹੀਂ ਲੱਗਿਆ, ਪੜ੍ਹਾਈ ਆਉਂਦੀ ਨਹੀਂ ਸੀ, ਕੀ ਕੀ ਚੱਕਰ ਸੀ, ਇੱਧਰ ਕਿਉਂ ਆ ਗਏ?
ਪੜ੍ਹਾਈ ਵਾਲੇ ਪਾਸੇ ਯਾਰ ਮਨ ਗਿਆ ਹੀ ਨਹੀਂ ਵੀਰੇ ਯਾਰ, ਜਦੋਂ ਵੀ ਮਤਲਬ ਚਲੋ ਇਸ ਲਾਈਨ 'ਚ ਨੂੰ ਆ ਗਏ ਹਾਂ, ਬਸ ਜਦੋਂ ਲੱਗੇ ਲੱਗੇ ਚੱਲੀ ਜਾਂਦਾ ਕੰਮ। ਬਟ ਅੱਜ ਦੇ ਜਿਹੜੇ ਵਿਚਾਰੇ ਨਵੇਂ ਮੁੰਡੇ ਆ, ਜਾਂ ਪਹਿਲੀ ਗੱਲ ਤੁਹਾਨੂੰ ਚਲੋ ਹੁਣ ਕੀ ਕਹਾਂ ਮੈਂ ਨਾ, ਥੋੜ੍ਹਾ ਜਿਹਾ ਮਤਲਬ
ਨਹੀਂ, ਕਹੋ ਕਹੋ, ਕੋਈ ਮਾੜਾ ਜਿਹਾ ਤਾਂ ਇੱਕ ਤਾਂ ਗੱਲ ਦੱਸ ਦਿਓ ਦਿਲ ਦੀ।
ਸਟਾਰ ਮਤਲਬ ਗਾਣਾ ਹਿੱਟ ਹੋਣ ਨਾਲ ਕੋਈ ਵੱਡੀ ਗੱਲ ਨਹੀਂ ਹੋ ਜਾਂਦੀ ਕੁਛ ਹੈ ਨਾ, ਜਾਂ ਦੋ ਗਾਣੇ ਹਿੱਟ ਹੋਣ ਨਾਲ ਕੋਈ ਸਿੰਗਰ ਐਡਾ ਵੱਡੀ ਗੱਲ ਨਹੀਂ ਹੋ ਜਾਂਦੀ। ਕਈ ਬੰਦੇ ਤਾਂ ਸਿੰਗਰ ਆਉਂਦਾ ਮੂੰਹ ਤਾਂ ਨੂੰ ਚੱਕਿਆ ਹੁੰਦਾ ਅਤੇ ਆ ਕੇ ਸਿੱਧਾ ਸਟੂਡੀਓ ਬੈਠਾ, ਮੈਂ ਬੈਠਾ, ਮੇਰਾ ਬ੍ਰਦਰ ਅਮਿਤ ਹੈ ਨਾ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ। ਅਤੇ ਆਇਆ ਕੋਈ ਸਿੰਗਰ ਵਿਚਾਰਾ ਮਤਲਬ ਆ ਕੇ ਬਸ ਉਹਨੇ ਐਂ ਦੇਖਿਆ ਕੋਈ ਨਾ ਹੈਲੋ ਨਾ ਹੈਲੋ, ਆ ਕੇ ਲਓ ਕੋਈ ਬੀਟ ਲਾਓ, ਦੂਜੇ ਨੂੰ ਤੁਸੀਂ ਜਾਣਿਆ ਹੀ ਨਹੀਂ ਯਾਰ, ਤੁਸੀਂ ਗਾਣਾ ਕੀ ਸੁਆਹ ਬਣਾਉਣਾ ਹੈ ਨਾ। ਮੈਂ ਸੋਚ ਰਿਹਾ ਕਿ ਐਲਬਮ ਬਣਾ ਰਿਹਾ ਮੈਂ।
ਓਕੇ, ਤੇ ਉਹਦੇ ਵਿੱਚ ਫਿਰ ਗੰਡਾਸੇ ਵਾਲੀ ਗਾਣੇ ਹੋਣਗੇ? ਪਹਿਲਾਂ ਗੰਡਾਸੇ ਵਾਲੀ ਨਹੀਂ, ਤੁਹਾਡੇ ਆਪਦੇ ਟੇਸਟ ਦੇ ਹੋਣਗੇ।
ਨਹੀਂ, ਨਥਿੰਗ ਨਥਿੰਗ ਨਥਿੰਗ, ਕੋਈ ਬੜਾ ਸਾਰਾ ਨਹੀਂ। ਹਾਂ,
G Guri, Punjabi music industry ਦਾ ਉਹ ਨਾਂ ਜਿਹੜਾ ਪਿਛਲੇ 20-25 ਸਾਲਾਂ ਤੋਂ ਇਸ ਇੰਡਸਟਰੀ ਦੇ ਨਾਲ ਜੁੜਿਆ ਹੋਇਆ, ਬਹੁਤ ਸਾਰੇ ਉਤਰਾਅ ਚੜ੍ਹਾਅ ਮਿਊਜ਼ਿਕ ਦੇ ਤੌਰ ਤੇ ਉਹਨਾਂ ਨੇ ਦੇਖੇ ਨੇ ਤੇ ਪਿਛਲੇ 20-25 ਸਾਲਾਂ ਤੋਂ ਮਿਊਜ਼ਿਕ ਦੇ ਵਿੱਚ ਕੀ ਬਦਲਾਅ ਮਹਿਸੂਸ ਕਰਦੇ ਨੇ, ਇੰਡਸਟਰੀ ਦੇ ਵਿੱਚ ਕੀ ਮਹਿਸੂਸ ਕਰਦੇ ਨੇ ਤੇ ਉਹ ਆਪਣੇ ਜੀਵਨ ਦੇ ਵਿੱਚ ਕੀ ਖੋਇਆ ਤੇ ਕੀ ਪਾਇਆ, ਇਸ ਸਾਰੇ ਬਾਬਤ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਥੰਮ ਮਿਊਜ਼ਿਕ ਦੇ G GURi ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਬਈ ਪਹਿਲਾਂ ਜੈਨਰਿਕ ਜਿਹੀਆਂ ਗੱਲਾਂ ਕਰਾਂਗੇ ਆਪਾਂ, ਹਨਾ? ਇਹ ਕੋਈ ਪੋਡਕਾਸਟ ਜਾਂ ਪੱਤਰਕਾਰਾਂ ਵਾਲਾ ਨਹੀਂ, ਹਨਾ? ਤੇ ਆਪਾਂ ਨਾਰਮਲ ਗੱਲਬਾਤ ਕਰਨੀ ਹੈ।
ਠੀਕ ਹੈ ਵੀਰੇ,
ਤੇ ਬਈ ਹੁਣ 20-25 ਸਾਲ ਇੰਡਸਟਰੀ ਦੇ ਨਾਲ ਜੁੜਿਆਂ ਨੂੰ ਹੋ ਗਏ, ਤੇ ਇਸ 20-25 ਸਾਲਾਂ ਦੇ ਸਫ਼ਰ ਦੌਰਾਨ ਹੁਣ ਤੱਕ G GURi ਨੇ ਕੀ ਖੋਇਆ ਤੇ ਕੀ ਪਾਇਆ?
ਠੀਕ ਹੈ। ਖੋਇਆ ਪਾਇਆ, ਪਾਇਆ ਵੀ ਬਹੁਤ ਕੁਛ ਹੈ ਅਤੇ ਖੋਇਆ ਵੀ ਬਹੁਤ ਕੁਛ ਹੈ। ਕੁਛ ਚੰਗੇ ਲੋਕ, ਕੁਛ ਚੰਗੇ ਬੰਦੇ, ਕੁਛ ਮਾੜੇ ਬੰਦੇ, ਕੁਛ ਮਾੜੀਆਂ ਯਾਦਾਂ, ਕੁਛ ਚੰਗੀਆਂ ਯਾਦਾਂ, ਉਹ ਜੋ ਜੀਵਨ ਦੇ ਨਾਲ ਨਾਲ ਆਪਣੇ ਚੱਲਦੀਆਂ ਰਹਿੰਦੀਆਂ। ਸੋ ਕਦੇ ਅਪ ਕਦੇ ਡਾਊਨ, ਇਹ ਸਿਸਟਮ ਹੈ, ਚੱਲੀ ਜਾਂਦਾ।
ਅੱਛਾ ਬਈ, ਤੁਸੀਂ ਕਿਹਾ ਕਿ ਬਹੁਤ ਸਾਰੀਆਂ ਮਾੜੀਆਂ ਯਾਦਾਂ ਨੇ, ਬਹੁਤ ਸਾਰੀਆਂ ਚੰਗੀਆਂ ਯਾਦਾਂ ਨੇ, ਤਾਂ ਕੋਈ ਯਾਦ ਦੱਸੋ ਕਿ ਆਹ ਚੀਜ਼ ਯਾਰ ਮੈਨੂੰ ਹਰਟ ਕਰਦੀ ਹੈ ਜਾਂ ਮੈਨੂੰ ਖੁਸ਼ੀ ਦਿੰਦੀ ਹੈ, ਕੋਈ ਇਹ ਅਜਿਹੀ ਯਾਦ?
ਇੱਕ ਚੀਜ਼ ਮੇਨ ਦੱਸਦਾ ਵੀਰੇ, ਮੈਂ ਹਰੇਕ ਨਾਲ ਦਿਲ ਤੋਂ ਚੱਲਦਾ, ਦਿਲ ਤੋਂ।
ਜੀ
ਜੇ ਕੋਈ ਮੇਰੇ ਕੋਲ ਕੋਈ ਵੀ ਬੰਦਾ ਆਇਆ ਨਾ, ਮੈਂ ਹਰੇਕ ਨਾਲ ਮੰਨਾਂ ਵੀ ਯਾਰ ਇਹ ਮੇਰੇ ਵਰਗਾ, ਮੇਰਾ ਆਪਣਾ ਹੈ ਨਾ।
ਜੀ।
ਬਟ ਜਦੋਂ ਉਹ ਬੰਦਾ ਕੋਈ ਮਤਲਬ ਜਦੋਂ ਉਹਦੇ ਬਾਰੇ ਕੁਛ ਪਤਾ ਲੱਗਦਾ ਯਾਰ ਉਹ ਮੇਰੇ ਬਾਰੇ ਕੀ ਕਰ ਰਿਹਾ ਜਾਂ ਮੇਰੇ ਲਈ ਕੀ ਹੋ ਰਿਹਾ ਨਾ, ਤਾਂ ਬਹੁਤ ਦੁੱਖ ਹੁੰਦਾ ਯਾਰ। ਇੱਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਫਿਰ ਹਰਟ ਹੁੰਦਾ, ਤਾਂ ਫਿਰ ਮੈਨੂੰ ਬਹੁਤ ਬੁਰਾ ਲੱਗਦਾ ਯਾਰ। ਬਟ ਇਹ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ।
ਅੱਛਾ, ਜਿਵੇਂ ਇੰਡਸਟਰੀ ਦੇ ਵਿੱਚ ਜੁੜੇ ਹੋ ਤਾਂ ਮਿਊਜ਼ਿਕ ਦੇ ਤੌਰ ਤੇ ਕੀ ਬਦਲਾਅ ਮਹਿਸੂਸ ਕਰਦੇ ਹੋ? ਕਿਉਂਕਿ ਬਦਲਾਅ ਦੇ ਨਾਂ ਤੇ ਸਾਡੀ ਸਰਕਾਰ ਵੀ ਬਣੀ ਸੀ, ਤੇ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਬਦਲਾਅ ਮਹਿਸੂਸ ਕੀਤਾ 20-25 ਸਾਲਾਂ ਦੇ ਵਿੱਚ?
ਵੀਰੇ ਬਦਲਾਅ ਦੇਖੋ, ਮਿਊਜ਼ਿਕ ਮਤਲਬ ਚੱਲਦਾ ਰਹਿੰਦਾ, ਜਿਹੜਾ ਮੈਲੋਡੀ ਆ ਹੈ ਨਾ, ਉਹ ਹਮੇਸ਼ਾ ਸਾਰੀ ਜ਼ਿੰਦਗੀ ਚੱਲਣੀ ਆ ਯਾਰ। ਉਹਨੂੰ ਕੋਈ ਨਾ ਬਦਲਾਅ ਦੀ ਲੋੜ ਹੈ, ਨਾ ਉਹਨੂੰ ਕਦੇ ਬਦਲਾਅ ਆਉਣਾ, ਨਾ ਕੋਈ ਮਤਲਬ ਉਹ ਚੀਜ਼ ਮਤਲਬ ਹੀ ਨਹੀਂ ਬਣਦੀ ਹੈ ਨਾ। ਬਾਕੀ ਠੀਕ ਹੈ, ਹਾਂ ਥੋੜ੍ਹਾ ਦੌਰ ਚੱਲਦਾ, ਜਿੱਦਾਂ ਵੈਸਟਰਨ ਚੱਲ ਪਿਆ, ਕਦੇ ਕੁਛ ਕੁਛ ਇੱਦਾਂ ਦਾ ਹੁੰਦਾ ਰਹਿੰਦਾ ਨਾ, ਬਟ ਮੈਲੋਡੀ ਹਮੇਸ਼ਾ ਜਿੰਦਾ ਰਹਿੰਦੀ, ਉਹਨੇ ਚੱਲਣਾ ਹੀ ਚੱਲਣਾ, ਉਹਦੇ ਲਈ ਕੋਈ ਬਦਲਾਅ ਨਹੀਂ ਹੁੰਦਾ।
ਅੱਛਾ, ਤੁਹਾਡਾ ਜਿਹੜਾ ਲਾਈਫ ਸਟਾਈਲ ਰਿਹਾ ਜਾਂ ਮਿਊਜ਼ਿਕ ਦਾ ਸਟਾਈਲ ਰਿਹਾ, ਉਹ ਬੜਾ ਸੈਡ ਤੇ ਰੋਮਾਂਟਿਕ ਰਿਹਾ ਜਦ ਤੱਕ ਤੁਸੀਂ ਮਿਊਜ਼ਿਕ ਦਿੰਦੇ ਰਹੇ ਤੇ ਹਾਂ ਬਿਲਕੁਲ, ਤੇ ਲੋਕਾਂ ਨੇ ਬਹੁਤ ਪਸੰਦ ਵੀ ਕਰੇ ਬਲਰਾਜ ਬਾਈ ਨਾਲ ਜਾਂ ਕਮਲ ਖਾਨ ਹੋਰਾਂ ਨਾਲ, ਮਿਸ ਪੂਜਾ ਦਾ, ਰਾਜਵੀਰ ਜਵੰਦਾ, ਜੱਸੀ ਗਿੱਲ, ਹਨਾ?
ਜਿਹੋ ਜਿਹਾ ਮੈਂ ਖੁਦ ਹਾਂ, ਉਹੋ ਜਿਹਾ ਮੇਰੇ ਗਾਣੇ ਆ, ਉਹੋ ਜਿਹਾ ਮੇਰਾ ਮਿਊਜ਼ਿਕ ਆ ਜੀ।
ਤੁਸੀਂ ਮਿਊਜ਼ਿਕ ਕਰਦੇ ਰਹੇ ਤੇ ਪਰ ਅਚਾਨਕ ਜਦ ਤੁਸੀਂ ਆਪ ਦਾ ਗਾਣਾ ਕਰਿਆ ਤਾਂ ਤੁਸੀਂ ਗੰਡਾਸਾ ਕੱਢਤਾ। ਉਹ ਜੱਟ ਨੇ ਗੰਡਾਸਾ ਕਿਉਂ ਕੱਢਿਆ?
ਯਾਰ ਉਹ ਨਹੀਂ, ਮੈਂ ਵੈਸੇ ਚਲੋ ਕਈ ਵਾਰ ਵੈਸੇ ਹੀ ਮਨੋਰੰਜਨ ਹੋ ਜਾਂਦਾ, ਕਈ ਵਾਰ ਡਿਮਾਂਡ ਆ ਜਾਂਦੀ ਕਿਸੇ ਦੀ ਯਾਰ। ਮੈਂ ਤਾਂ ਕਰਦਾ ਨਹੀਂ, ਮੈਨੂੰ ਗਾਣੇ ਕਰਨੇ ਬਿਲਕੁਲ ਪਸੰਦ ਨਹੀਂ ਇੱਦਾਂ ਦੇ ਗੰਡਾਸੇ ਗੰਡੂਸਿਆਂ ਜਾਂ ਗੋਲੀਆਂ ਗਾਲੀਆਂ ਵਾਲੇ। ਉਹ ਮੇਰੇ ਮਤਲਬ ਮੇਰੇ ਸਿਸਟਮ ਤੋਂ ਬਿਲਕੁਲ ਉਲਟ ਚੀਜ਼ ਹੈ ਨਾ।
ਪਰ ਕਈ ਵਾਰ ਡਿਮਾਂਡਡ ਕੁਛ ਗਾਣਾ ਕਰਨਾ ਪੈਂਦਾ, ਬਸ ਐਂ ਸਮਝ ਲਓ ਕਿ ਇੱਕ ਡਿਮਾਂਡ ਸੀ ਤੇ ਮੈਂ ਕਰਤਾ ਉਹ।
ਠੀਕ ਹੈ। ਅੱਛਾ, ਕਿਸੇ ਦੀ ਡਿਮਾਂਡ ਤੇ ਤੁਸੀਂ ਗਾਣਾ ਕਰਤਾ।
ਯਾ ਜੀ ਵੀਰੇ,
ਨਹੀਂ ਤਾਂ ਮਤਲਬ ਸਿੰਗਰ ਤਾਂ ਤੁਹਾਡੇ ਕੋਲ ਆਉਂਦੇ ਆ ਕਿ ਯਾਰ, ਸਿੰਗਰ ਆਉਂਦੇ ਆ ਤੁਹਾਡੇ ਕੋਲ ਕਿ ਯਾਰ ਸਾਨੂੰ ਵੀ ਹਿੱਟ ਕਰ ਦਿਓ ਬਾਈ, ਰਾਜਵੀਰ ਜਵੰਦੇ ਵਰਗਾ ਕਰ ਦਿਓ, ਜੱਸੀ ਗਿੱਲ ਵਰਗਾ ਮਿਊਜ਼ਿਕ ਕਰ ਦਿਓ, ਜਾਂ ਮਿਸ ਪੂਜਾ ਵਾਲਾ ਬਲਰਾਜ ਬਾਈ ਦੇ ਨਾਲ ਤਾਂ ਬੜੀ ਗੂੜ੍ਹੀ ਸਾਂਝ ਆ ਤੁਹਾਡੀ, ਹਨਾ, ਤੇ ਉਸ ਤਰੀਕੇ ਦੇ ਆਉਂਦੇ।
ਬਹੁਤ ਆ। ਹੂੰ ਹੂੰ
ਪਰ ਤੁਹਾਡੇ ਕੋਲ ਅਜਿਹਾ ਵਿਅਕਤੀ ਕਿਹੜਾ ਆ ਗਿਆ ਜਿਹੜਾ ਨੇ ਗੰਡਾਸਾ ਕਢਾਤਾ ਤੁਹਾਡੀ ਮਤਲਬ ਸਟਾਈਲ ਤੋਂ ਵੱਖਰੀ ਕਢਾਤਾ?
ਕਈ ਵਾਰ ਜਿੱਦਾਂ ਹੁੰਦਾ ਨਾ ਕਿ ਇਹ ਮਤਲਬ ਕੋਈ ਐਕਸਪੈਰੀਮੈਂਟ ਕਹਿ ਲਓ ਵੀ ਯਾਰ ਇਹ ਜ਼ਰੂਰ ਕਰਕੇ ਦੇਖੋ, ਹੈ ਨਾ, ਮਤਲਬ ਐਂ ਸਮਝ ਲਓ ਐਕਸਪੈਰੀਮੈਂਟ ਸੀ ਇੱਕ ਉਹ, ਬਟ ਮੈਂ ਨਹੀਂ ਕਰਨਾ ਚਾਹੁੰਦਾ, ਬਟ ਹੋ ਗਿਆ, ਚਲੋ ਕੋਈ ਗੱਲ ਨਹੀਂ।
ਹੂੰ। ਓਕੇ। ਅੱਛਾ, ਇੱਕ ਜਿਵੇਂ ਹੁਣ ਤੁਸੀਂ ਕਿਹਾ ਕਿ ਮਿਊਜ਼ਿਕ ਦੇ ਵਿੱਚ ਉਹੀ ਧੁਨਾਂ ਨੇ, ਉਹੀ ਸਾਰਾ ਕੁਝ ਚੱਲਦਾ ਰਹਿੰਦਾ, ਪਰ ਕੁਝ ਮਹਿਸੂਸ ਤਾਂ ਕਰਿਆ ਹੋਣਾ ਕਿ 2000 ਦੇ ਕਰੀਬ ਜਿਹੜੇ ਗਾਣੇ ਦਿੱਤੇ ਉਹਨਾਂ ਦੇ ਵਿੱਚ ਕੀ ਫਰਕ ਸੀ ਤੇ ਹੁਣ ਜਿਹੜੇ 23-24 ਦੇ ਵਿੱਚ ਤੁਸੀਂ ਦੇ ਰਹੇ ਹੋ ਉਹਨਾਂ ਦੇ ਵਿੱਚ ਫਰਕ ਤਾਂ ਕੁਝ ਮਹਿਸੂਸ ਕੀਤਾ ਹੋਣਾ?
ਫਰਕ ਬ੍ਰਦਰ ਮਤਲਬ ਮੈਂ ਉਹੀ ਤੁਹਾਨੂੰ ਕਹਿੰਦਾ ਵੀ ਜਿਹੜੀ ਮੈਲੋਡੀ ਉਹ ਹਮੇਸ਼ਾ ਹੀ ਚੱਲਣੀ ਆ ਨਾ। ਮੈਂ ਉਸ ਟਾਈਮ ਲਾਈਵ ਮੇਨ ਚੀਜ਼ ਉਹੀ ਹੈ ਜੀ, ਮਤਲਬ ਮੈਂ ਅੱਛੇ ਅੱਛੇ ਬੰਦੇ ਲੱਭਦਾ ਰਹਿੰਦਾ ਯਾਰ ਇਹ ਬੰਦਾ, ਮੈਂ ਜਿੱਦਾਂ ਬੰਬੇ ਚਲਾ ਗਿਆ, ਬੰਬੇ ਤੋਂ ਕੁਛ ਨਾ ਕੁਛ ਬੰਦੇ ਅਲੱਗ ਲੱਭ ਲਏ ਨਾ ਜੋ ਬਹੁਤ ਅੱਛਾ ਪਲੇਅ ਕਰਦੇ ਆ, ਗਿਟਾਰਿਸਟ ਹੈ, ਕੋਈ ਹੋਰ ਹੈ, ਕੋਈ ਫਲੂਟ ਵਾਲਾ ਜਾਂ ਕੁਛ ਵੀ ਹੈ।
ਜੀ।
ਮੈਂ ਇਹ ਚੀਜ਼ਾਂ 'ਚ ਐਕਸਪੈਰੀਮੈਂਟ ਬਹੁਤ ਕਰਦਾ ਯਾਰ। ਕੰਪੋਜ਼ ਬਣਾ ਲਈ, ਗਾਣਾ ਹੈ ਨਾ ਲਿਆ ਅੱਛੇ ਰਾਈਟਰ ਤੋਂ, ਕਿਸੇ ਤੋਂ ਵੀ ਗਾਣਾ ਲੈ ਲਿਆ, ਬਟ ਉਹਦੇ 'ਤੇ ਜਿਹੜਾ ਵਰਕ ਹੈ ਉਹ ਬਹੁਤ ਅੱਛੇ ਅੱਛੇ ਲੋਕ ਕਰਦੇ ਆ, ਤਾਂ ਉਹ ਚੀਜ਼ਾਂ ਹਮੇਸ਼ਾ ਲੰਬਾ ਲੌਂਗ ਟਰਮ ਚੱਲਦੀਆਂ ਹੀ ਚੱਲਦੀਆਂ। ਮੈਨੂੰ ਨਹੀਂ ਲੱਗਦਾ ਮੇਰਾ ਕੋਈ ਗਾਣਾ ਬਣਾਇਆ ਕਦੇ ਜ਼ਿੰਦਗੀ 'ਚ ਮਰੇਗਾ, ਉਹ ਹਮੇਸ਼ਾ ਜਿਉਂਦੇ ਰਹਿਣਗੇ।
ਹੂੰ। ਅੱਛਾ ਬਈ, ਇਹ ਇੱਕ ਚੀਜ਼ ਜਦ ਤੁਸੀਂ ਸ਼ੁਰੂਆਤ ਕੀਤੀ ਉਦੋਂ ਸ਼ਾਇਦ ਨਾ ਹੋਵੇ, ਮੈਂ ਗਲਤ ਵੀ ਹੋ ਸਕਦਾ, ਪਰ ਹੁਣ ਦੇ ਗਾਣਿਆਂ ਦੇ ਵਿੱਚ ਫੀਮ, ਹਥਿਆਰ, ਕੁੜੀ, ਜਦ ਵੀਡੀਓ ਬਣਦੀ ਹੈ ਤਾਂ ਕੈਮਰਾ ਉਹਦੇ ਅੱਗੇ ਜਾਂ ਪਿੱਛੇ ਤੋਂ ਸ਼ੁਰੂ ਹੁੰਦਾ ਹਮੇਸ਼ਾ।
ਹੂੰ ਹੂੰ
ਜ਼ਿਆਦਾਤਰ ਗਾਣਿਆਂ ਦੇ ਵਿੱਚ ਇੱਕ ਸਬਜੈਕਟ ਦੇ ਤੌਰ ਤੇ, ਚੀਜ਼ ਦੇ ਤੌਰ ਤੇ ਔਰਤ ਨੂੰ ਵੀ ਪੇਸ਼ ਕੀਤਾ ਜਾਂਦਾ, ਤੇ ਇਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਹੂੰ ਮੇਨ ਯਾਰ ਇਹ ਕੰਮ ਹੁਣ ਜਿੱਦਾਂ ਵੀਡੀਓ ਡਾਇਰੈਕਟਰ ਦਾ ਨਾ, ਜਿੱਦਾਂ ਹੁਣ ਗਾਣਾ ਲਿਖਤਾ ਚਲੋ ਕਿਸੇ ਨੇ, ਮਤਲਬ ਮੈਂ ਹੀ ਬਣਾਤਾ ਮੰਨ ਲਓ ਕੰਪੋਜ਼, ਉਹ ਇਹ ਮੇਰੇ ਕੰਮ ਤੋਂ ਥੋੜ੍ਹਾ ਬਾਹਰ ਹੈ, ਮੈਨੂੰ ਸੋਰੀ ਮੈਂ ਇਸ ਬਾਰੇ ਕੁਝ ਜ਼ਿਆਦਾ ਬੋਲੂੰਗਾ ਨਹੀਂ, ਕਿਉਂਕਿ ਵੀਡੀਓ ਡਾਇਰੈਕਟਰ ਨੇ ਦੇਖਣਾ ਹੁੰਦਾ ਇਹ ਕੰਮ ਸਾਰਾ।
ਜੀ। ਹੂੰ। ਨਹੀਂ, ਉਹ ਵੀਡੀਓ ਨਹੀਂ, ਉਹ ਦੇਖੋ, ਚਲੋ ਉਹ ਵੀਡੀਓ ਡਾਇਰੈਕਸ਼ਨ ਵਾਲਾ ਆਪਾਂ ਛੱਡ ਦਿੰਦੇ ਹਾਂ, ਵੀਡੀਓ ਵਾਲਾ ਪਾਰਟ ਛੱਡਤਾ, ਪਰ ਉਹ ਜਿਹੜੇ ਜਿਵੇਂ ਹੁਣ ਉਦੋਂ ਥੋੜਾ ਹੋਰ ਟੱਚ ਆਉਂਦਾ ਸੀ ਤੇ ਹੁਣ ਹਥਿਆਰਾਂ ਦੀ ਗੱਲ ਜ਼ਿਆਦਾ ਹੁੰਦੀ ਹੈ ਤੇ ਕੁੜੀ ਦੀ ਗੱਲ ਜ਼ਿਆਦਾ ਹੁੰਦੀ ਹੈ, ਫੀਮ ਦੀ ਗੱਲ ਜ਼ਿਆਦਾ ਹੁੰਦੀ ਹੈ, ਹੁਣ ਕੈਨੇਡਾ ਦੀ ਜ਼ਿਆਦਾ ਗੱਲ ਹੁੰਦੀ ਹੈ, ਯੂਕੇ USA ਦੀ ਗੱਲ ਹੁੰਦੀ ਹੈ, ਤਾਂ ਇਸ ਬਦਲਾਅ ਨੂੰ ਕਿਵੇਂ ਮਹਿਸੂਸ ਕਰਦੇ ਹੋ? ਇਹ ਚੰਗਾ ਹੈ, ਮਾੜਾ ਹੈ, ਤੁਹਾਡਾ ਕੀ ਤਜਰਬਾ ਇਸ ਬਾਰੇ?
ਨਹੀਂ ਮੰਨ ਲਓ ਹੁਣ ਗਾਣਾ ਬਣਦਾ ਯਾਰ, ਮੰਨ ਲਓ ਹੁਣ ਗਾਣਾ ਕਾਹਦੇ 'ਤੇ ਬਣੇਗਾ? ਰੋਮਾਂਟਿਕ ਗਾਣਾ ਬਣਾਉਣਾ, ਮਤਲਬ ਜਾਂ ਤਾਂ ਕੁੜੀ ਨੂੰ ਕੋਈ ਪਿਆਰ ਕਰਦਾ, ਜਾਂ ਕੋਈ ਸੈਡ ਗਾਣਾ, ਮਤਲਬ ਕੋਈ ਛੱਡ ਕੇ ਚਲੀ ਗਈ, ਜਾਂ ਫਿਰ ਉਹਦੇ ਕੋਈ ਨਸ਼ੇ 'ਚ ਲੱਗ ਗਿਆ ਬੰਦਾ ਨਾ।
ਹੂੰ। ਹੂੰ। ਹਾਂ।
ਹੁਣ ਚੀਜ਼ਾਂ ਬਣਨੀਆਂ ਤਾਂ ਇਹੀ ਨੇ ਵੀਰ ਜੀ ਨਾ, ਰਾਈਟਰ ਨੇ ਲਿਖਣਾ ਵੀ ਇਹੀ ਕੁਛ ਹੈ, ਅਤੇ ਫਿਰ ਹੋਰ ਕੀ ਹੋ ਸਕਦਾ ਵੀਰ ਜੀ।
ਹੂੰ। ਅੱਛਾ, ਇੱਕ ਚੀਜ਼ ਬੜਾ ਵਿਵਾਦ ਚੱਲਦਾ ਰਹਿੰਦਾ ਇੰਡਸਟਰੀ ਦੇ ਵਿੱਚ, ਕਹਿੰਦੇ ਕਿ ਵੀ ਬਹੁਤ ਸਾਰੇ ਲੋਕ ਮੰਨਦੇ ਆ ਕਿ ਗਾਣਿਆਂ ਦਾ ਲੋਕਾਂ ਤੇ ਬਹੁਤ ਅਸਰ ਹੁੰਦਾ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਯਾਰ ਇਹ ਸਿਰਫ ਐਂਟਰਟੇਨਮੈਂਟ ਵਾਸਤੇ ਆ। ਤੁਸੀਂ ਕੀ ਸਮਝਦੇ ਹੋ?
ਬਿਲਕੁਲ ਹੈ ਤਾਂ ਐਂਟਰਟੇਨਮੈਂਟ ਵਾਸਤੇ ਹੀ ਆ ਵੀਰੇ, ਬਟ ਥੋੜ੍ਹੀ ਜਿਹੀ ਮਤਲਬ ਜਿੱਦਾਂ ਹੁਣ ਮੈਨੂੰ, ਮੈਂ ਨਹੀਂ ਇੱਦਾਂ ਦੇ ਗਾਣੇ ਕਰਦਾ ਨਾ ਜ਼ਿਆਦਾ ਭੜਕਾਊ ਜਿਹੇ ਨਾ, ਮੈਨੂੰ ਐਂ ਲੱਗਦਾ ਨਹੀਂ ਯਾਰ ਪਰਿਵਾਰਕ ਜਿਹੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਆ, ਜੋ ਕਿਸੇ ਵੀ ਸਮੇਂ ਕੋਈ ਵੀ ਬੰਦਾ ਕੋਈ ਵੀ ਸੁਣ ਸਕਦਾ ਨਾ, ਸਕੂਨ ਮਿਲੇ ਯਾਰ ਸੁਣ ਕੇ ਚੀਜ਼ਾਂ ਨੂੰ ਨਾ, ਫੀਲ ਕਰੇ ਅਗਲਾ ਬੰਦਾ ਯਾਰ ਕੋਈ ਗਾਣਾ ਚੱਲ ਰਿਹਾ, ਉਹਨੂੰ ਕੋਈ ਮਿਊਜ਼ਿਕ ਚੱਲ ਰਿਹਾ, ਉਹਨੂੰ ਕੰਨਾਂ ਨੂੰ ਕੁਛ ਰਸ ਮਿਲੇ ਯਾਰ ਵੀ ਹਾਂ ਯਾਰ ਕੁਛ ਅੱਛਾ ਹੋ ਰਿਹਾ।
ਓਕੇ। ਹੂੰ ਹੂੰ।
ਸੋ ਕਈ ਬੰਦੇ ਨਹੀਂ ਸੋਚਦੇ ਵੀਰੇ ਯਾਰ ਇਹ ਚੀਜ਼ਾਂ।
ਅੱਛਾ ਬਈ, ਬੜੇ ਛੋਟੇ ਛੋਟੇ ਸਵਾਲ ਦਿੰਦੇ ਹੋ, ਪਹਿਲਾਂ ਤਾਂ ਇਹੀ ਜਵਾਬ ਦਿਓ, ਇਹ ਕੀ ਚੱਕਰ ਹੈ? ਬੜਾ ਲਿਮਟਿਡ ਜਾਂ ਬੜਾ ਸੇਫ ਜਿਹਾ ਖੇਡ ਰਹੇ ਹੋ, ਇਹ ਕੀ ਚੱਕਰ ਆ ਵੀ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਨੂੰ ਬੋਲਣਾ ਨਹੀਂ ਕੁਛ, ਇਹ ਕੀ ਚੱਕਰ ਹੈ?
ਨਾ ਨਾ ਲੈ ਕੇ ਵੀਰੇ ਕੀ ਕਰਨਾ ਯਾਰ, ਮਤਲਬ ਮੇਰਾ ਯਾਰ ਜ਼ਿਆਦਾ ਫੋਕਸ ਮੇਰੇ ਕੰਮ 'ਤੇ ਹੀ ਆ, ਨਾ ਮੈਂ ਕਿਸੇ ਦੀ ਕੰਟਰੋਵਰਸੀ 'ਚ ਅੱਜ ਤੱਕ ਪਿਆ ਨਾ ਪੈਣਾ, ਠੀਕ ਹੈ ਨਾ ਜੀ।
ਹੂੰ। ਜੀ। ਹੂੰ
ਹਾਂ ਮਤਲਬ ਚਲੋ ਕਦੇ ਜ਼ਿੰਦਗੀ 'ਚ ਆਇਆ ਕਦੇ ਸਮਾਂ, ਕੁਛ ਨਾ ਕੁਛ ਗੱਲਾਂ ਹੈਗੀਆਂ ਕੁਛ ਕਰਨ ਵਾਲੀਆਂ, ਉਹ ਵੀ ਜ਼ਰੂਰ ਕਰਾਂਗੇ ਜੀ।
ਹੂੰ। ਅੱਛਾ ਬਈ, ਤੁਸੀਂ ਹਮੇਸ਼ਾ ਮਤਲਬ ਵੀ ਸਾਈਡ ਤੇ ਰੋਮਾਂਟਿਕ ਕਰਦੇ ਰਹੇ ਤੇ ਹੁਣ ਅੱਗੇ ਕੀ ਪਲਾਨ ਆ ਤੁਹਾਡਾ ਕਿ?
ਨਹੀਂ ਇਹ ਨਹੀਂ, ਬੀਟ ਵੀ ਗਾਣੇ ਮੇਰੇ ਬਹੁਤ ਚੱਲਦੇ ਆ, ਬਟ ਜ਼ਿਆਦਾ ਮੇਰਾ ਜਾਣੀ ਜਿਹੜਾ ਮੈਨੂੰ ਆਰਟਿਸਟ ਜੇ ਮੇਰੇ ਕੋਲ ਅਪਰੋਚ ਕਰਦਾ ਤਾਂ ਉਹ ਇੱਦਾਂ ਹੀ ਕਰਦਾ ਨਹੀਂ ਯਾਰ ਬਾਈ ਦੇ ਲੈਵਲ ਦਾ ਗਾਣਾ ਤਾਂ ਆਪਾਂ ਰੋਮਾਂਟਿਕ ਉਹਨਾਂ ਕੋਲ ਹੀ ਕਰਵਾਉਣਾ ਨਾ।
ਹੂੰ।
ਸੋ ਥੋੜ੍ਹੀ ਛਵੀ ਨਹੀਂ ਬਣ ਜਾਂਦੀ ਬੰਦੇ ਦੀ, ਉਹ ਮੈਨੂੰ ਲੱਗਦਾ ਯਾਰ ਸ਼ਾਇਦ ਮੇਰੀ ਇੱਦਾਂ ਦੀ ਬਣਾਤੀ ਹੈ ਸਿੰਗਰਾਂ ਨੇ ਵੀ ਚੱਲ ਰੋਮਾਂਟਿਕ ਔਰ ਸੈਡ ਹੀ ਜ਼ਿਆਦਾ ਕਰਨੇ ਵੀਰੇ ਨੇ ਜੀ।
ਓਕੇ। ਅੱਛਾ, ਇੱਕ ਬਈ ਬਲਰਾਜ ਹੋਰਾਂ ਨਾਲ ਬਹੁਤ ਗਾਣੇ ਆਉਂਦੇ ਆ, ਬਾਕੀ ਸਿੰਗਰਾਂ ਨਾਲ ਤੁਹਾਡੇ ਘੱਟ ਹੈ ਉਹਨਾਂ ਦੇ ਮੁਕਾਬਲੇ, ਇਹ ਕੀ ਚੱਕਰ ਹੈ?
ਬਲਰਾਜ ਵੀਰੇ ਬਹੁਤ ਨਾਈਸ ਪਰਸਨ ਬੰਦੇ ਯਾਰ, ਉਹਨਾਂ ਨੂੰ ਪਤਾ ਹੈ ਕਿ ਕੰਮ ਕਿੱਦਾਂ, ਠੀਕ ਹੈ ਨਾ।
ਹੂੰ
ਇਕੱਠੇ ਬੈਠਦੇ ਸਾਰੀ ਟੀਮ ਸਾਰੀ ਕੰਪੋਜ਼ਾਂ ਬਣਾਈ ਦੀਆਂ ਗਾਣੇ, ਉਹ ਕਿ ਮੇਰੇ ਕੰਮ 'ਚ ਨਹੀਂ ਕਦੇ ਬੋਲਦੇ ਵੀਰਾ, ਜੋ ਮੈਂ ਬਣਾਤਾ, ਜੋ ਮਿਊਜ਼ਿਕ ਉਹਨਾਂ ਨੇ ਬਣਿਆ ਹੁੰਦਾ ਉਹ ਕਹਿੰਦਾ ਡਨ ਗੁਰੀ ਤੇਰਾ ਕੰਮ ਹੈ, ਤੂੰ ਕੀਤਾ, it's okay. ਸੋ ਸਾਡੀ ਵਧੀਆ ਮਿਲਦੀ ਯਾਰ, ਪਰਮਾਤਮਾ ਦੀ ਕਿਰਪਾ ਨਾਲ ਸਾਡਾ ਲੱਕ ਵੀ ਅੱਛਾ ਹੈ, ਜਿੰਨੇ ਗਾਣੇ ਬਣਾ ਰਹੇ ਹਾਂ ਸਾਰੇ ਅੱਛੇ ਜਾ ਰਹੇ ਆ।
ਅੱਛਾ, ਪੰਜਾਬੀ ਨਾ ਹਮੇਸ਼ਾ ਲੱਤਾਂ ਖਿੱਚਣ ਲਈ ਬੜੇ ਮਸ਼ਹੂਰ ਹੈ ਤੇ ਇੰਡਸਟਰੀ ਤਾਂ ਇਸ ਚੀਜ਼ ਲਈ ਬਦਨਾਮ ਹੈ, ਤੇ ਇਸ ਤਰ੍ਹਾਂ ਦਾ ਤਜਰਬਾ ਰਿਹਾ ਕਿ ਕੋਈ ਮਿਊਜ਼ਿਕ ਕਰਾ ਗਿਆ ਹੋਵੇ, ਪੈਸੇ ਨਾ ਦਿੱਤੇ ਹੋਣ ਜਾਂ ਕਿਸੇ ਹੋਰ ਤਰ੍ਹਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਹੋਵੋ?
ਧੋਖੇਧੜੀਆਂ ਵੀਰੇ ਜ਼ਿੰਦਗੀ ਦੇ ਵਿੱਚ ਬਹੁਤ ਹੁੰਦੀਆਂ ਹੈ ਨਾ, ਹੋਈਆਂ ਵੀ ਨੇ। ਮੈਂ ਉਹੀ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਬੋਲੂੰਗਾ ਜ਼ਰੂਰ, ਹਾਲੇ ਸਮਾਂ ਨਹੀਂ ਉਹ ਚੀਜ਼ ਦਾ, ਦੱਸੂੰਗਾ ਜ਼ਰੂਰ ਵੀ ਹਾਂ ਯਾਰ ਇਹ, ਪਰ ਮੈਂ ਫਿਰ ਵੀ ਕਹਿੰਦਾ ਚੱਲ ਕੱਲ੍ਹ ਨੂੰ ਦੱਸਣਾ ਯਾਰ ਹੈ ਨਾ, ਠੀਕ ਚਲੋ ਯਾਰ ਜਿਹਦੇ ਨਾਲ ਚੱਲਣਾ ਸਹੀ ਚੱਲਿਆ ਕਰੋ, ਦਿਲ ਤੋਂ ਚੱਲਿਆ ਕਰੋ, ਤਾਂ ਹੀ ਕਾਮਯਾਬੀਆਂ ਮਿਲਦੀਆਂ, ਨਹੀਂ ਮਿਲਦੀਆਂ ਨਹੀਂ ਹੈ। ਧੋਖੇ ਅੱਜ ਤੁਸੀਂ ਮੇਰੇ ਨਾਲ ਕਰ ਲਓ, ਕੱਲ੍ਹ ਕਿਸੇ ਹੋਰ ਨਾਲ, ਤੁਹਾਡੇ ਨਾਲ ਵੀ ਹੋਣਾ ਓਬਵੀਅਸਲੀ, ਉਹ ਚੀਜ਼ ਹੋਣੀ ਹੋਣੀ ਹੈ ਤੁਹਾਡੇ ਨਾਲ। ਕਿਸੇ ਨਾਲ ਮਾੜਾ ਕਰੋਗੇ ਤਾਂ ਤੁਹਾਡੇ ਨਾਲ ਮੂਹਰੇ ਹੀ ਪਿਆ ਤੁਹਾਡੇ ਵੀ।
ਅੱਛਾ ਬਾਈ, ਪਹਿਲਾਂ ਤੁਸੀਂ ਖੰਨੇ ਕੰਮ ਕਰਦੇ ਸੀ, ਦੇਸੀ ਕਰੂ ਹੋਰੀ ਮਤਲਬ ਵੀ ਮਸ਼ਹੂਰ ਨੇ ਉਹ ਵੀ ਹਨਾ, ਤੇ ਉਹ ਹਾਂ ਤੁਹਾਡੇ ਭਰਾ ਨੇ, ਤੁਸੀਂ ਸਾਂਝੇ ਤੌਰ ਤੇ ਮੈਨੂੰ ਲੱਗਦਾ ਕੰਮ ਕਰਦੇ ਸੀ ਹਨਾ, ਤੇ ਫਿਰ ਮੈਨੂੰ ਲੱਗਦਾ ਤੁਸੀਂ ਅਲੱਗ ਵੀ ਸਟੂਡੀਓ ਬਣਾਇਆ ਖੰਨੇ, ਤੇ ਹੁਣ ਅੱਜ ਕੱਲ੍ਹ ਮੋਹਾਲੀ ਹੋ, ਤੇ ਇਹ ਅਲੱਗ-ਅਲੱਗ ਥਾਵਾਂ ਦਾ ਤਜਰਬਾ ਕਿਵੇਂ ਰਿਹਾ?
ਹਾਂਜੀ। ਭਰਾ ਆ ਆਪਣੇ ਛੋਟੇ। ਹਾਂ ਜੀ ਜੀ।
ਇਹ ਮੋਹਾਲੀ ਕਿਉਂ ਆਏ ਖੰਨਾ ਛੱਡ ਕੇ?
ਮੋਹਾਲੀ ਦਾ ਰੀਜ਼ਨ ਵੀ ਇਹ ਸੀ ਕਿਉਂਕਿ ਸਾਡੀ ਸਾਰੀ ਇੰਡਸਟਰੀ ਤਕਰੀਬਨ ਸਾਰੀ ਇੱਥੇ ਹੀ ਮੂਵ ਹੋ ਗਈ ਆ, ਮਤਲਬ ਆਉਣਾ ਜਾਣਾ ਸੌਖਾ ਹੋ ਗਿਆ।
ਠੀਕ ਹੈ ਜੀ। ਹੂੰ
ਹੁਣ ਕਿਸੇ ਨੂੰ ਕਾਲ ਕਰਦੇ ਹਾਂ, ਕਿਸੇ ਸਿੰਗਰ ਨੇ ਮੈਨੂੰ ਕਾਲ ਕਰਨੀ ਹੈ ਤਾਂ ਮੈਕਸੀਮਮ 10, 15, 20 ਮਿੰਟ ਦੇ ਵਿੱਚ ਅਸੀਂ ਮਿਲ ਲੈਂਦੇ ਹਾਂ, ਸਟੂਡੀਓ ਇਕੱਠੇ ਹੋ ਜਾਂਦੇ ਹਾਂ, ਚੀਜ਼ਾਂ ਜਲਦੀ ਬਣਨ ਲੱਗ ਗਈਆਂ।
ਖੰਨੇ ਦਾ ਡਿਸਟੈਂਸ ਥੋੜ੍ਹਾ ਦੂਰ ਸੀਗਾ, ਮਤਲਬ ਇੱਕ ਦਿਹਾੜੀ ਫੁੱਟ ਜਾਣੀ ਕਿਸੇ ਨਾ ਕਿ ਕਿਸੇ ਨੂੰ ਕਾਲ ਕਰਨੀ, ਕਿਸੇ ਨੇ ਆਉਣਾ ਵੀ ਆ। ਇੱਥੇ ਥੋੜ੍ਹਾ ਸੌਖਾ ਹੋ ਗਿਆ, ਈਜ਼ੀ ਹੋ ਗਿਆ ਥੋੜ੍ਹਾ ਜਿਹਾ।
ਓਕੇ। ਤੇ ਪਹਿਲਾਂ ਉਹਨਾਂ ਬਾਈ ਸੱਤੇ ਹੋਰਾਂ ਨਾਲ, ਸੱਤੀ ਨਾਲ, ਗੋਲਡੀ ਹੋਰਾਂ ਨਾਲ ਕਰਦੇ ਰਹੇ, ਤੇ ਉਹਨਾਂ ਦੇ ਨਾਲ ਅਲੱਗ ਹੋਣ ਦਾ ਕੀ ਕਾਰਨ ਸੀ ਵੀ ਤੁਸੀਂ ਅਲੱਗ ਕਿਉਂ ਕਰਿਆ ਉਹਨਾਂ ਤੋਂ?
ਵੀ ਅਲੱਗ ਤਾਂ ਨਹੀਂ, ਮਤਲਬ ਜਿੱਦਾਂ ਉਹ ਪਹਿਲਾਂ ਸਤਪਾਲ ਮੇਰੇ ਨਾਲ ਕੰਮ ਕਰਦਾ ਸੀ, ਹੈ ਨਾ ਜੀ, ਤੋ ਫਿਰ ਗੋਲਡੀ ਅਤੇ ਸੱਤੇ ਨੇ ਦੇਸੀ ਗਰੂ ਆਪਣਾ ਬਣਾ ਕੇ ਉਹ ਅਲੱਗ ਮਿਊਜ਼ਿਕ ਪ੍ਰੋਡਕਸ਼ਨ ਕਰਨ ਲੱਗ ਗਏ, ਤੋ ਇਸ ਕਰਕੇ ਮੈਂ ਆਪਣਾ ਅਲੱਗ ਤੋਂ ਸਟੂਡੀਓ ਬਣਾ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹੀ ਸੀ, ਹੋਰ ਤਾਂ ਕੁਛ ਨਹੀਂ।
ਅੱਛਾ, ਹੁਣ ਅੱਗੇ ਐਜ਼ ਏ ਸਿੰਗਰ ਵੀ ਕਰ ਰਹੇ ਹੋ ਤੇ ਮਿਊਜ਼ਿਕ ਵਾਲੇ ਤਾਂ ਆਏ ਰਹੇ ਹੋਣੇ।
ਐਜ ਏ ਸਿੰਗਰ ਵੈਸੇ ਮੈਨੂੰ ਸ਼ੌਂਕ ਆ ਵੀਰੇ, ਕਦੇ ਕਦੇ ਇੱਕ ਅੱਧਾ ਗਾਣਾ ਕੱਢ ਲਈਦਾ, ਮਨੋਰੰਜਨ ਆਪਣੇ ਦਿਲ ਦਾ ਕਰ ਲਈਦਾ, ਹੋਰ ਕੁਛ ਨਹੀਂ।
ਅੱਛਾ, ਜਿਹੜੇ ਨਵੇਂ
ਚੱਲਣਾ ਨਾ ਚੱਲਣਾ ਉਹ ਪਾਰਟ ਅਲੱਗ ਹੈ, ਬਟ ਮੈਂ ਆਪਣੇ ਵੈਸੇ ਹੀ ਸਕੂਨ ਵਾਸਤੇ ਕਰ ਲਈਦਾ ਇੱਕ ਅੱਧਾ ਗਾਣਾ।
ਮੁੰਡੇ ਕੁੜੀਆਂ ਨੂੰ ਕੀ ਕਹੋਗੇ, ਕਿਉਂਕਿ ਤੁਸੀਂ ਲੰਬਾ ਸਮਾਂ ਇੰਡਸਟਰੀ ਦੇ ਵਿੱਚ ਵਿਚਰੇ ਹੋ, ਸਾਰੀ ਕੱਲੀ ਕੱਲੀ ਰਗ ਤੋਂ ਵਾਕਫ ਹੋ, ਮਾੜੀਆਂ ਗੱਲਾਂ ਤੋਂ ਵੀ ਚੰਗੀਆਂ ਗੱਲਾਂ ਤੋਂ ਵੀ, ਨਵੇਂ ਮੁੰਡੇ ਕੁੜੀਆਂ ਨੂੰ ਕੀ ਕਹੋਗੇ?
ਪਹਿਲੀ ਗੱਲ ਸਬਰ ਰੱਖੋ, ਮਿਹਨਤ ਕਰੋ, ਠੀਕ ਹੈ, ਅਤੇ ਸਿੱਖ ਕੇ ਆਓ। ਤੁਹਾਨੂੰ ਐਕਸਪੀਰੀਅੰਸ ਜ਼ਰੂਰੀ ਹੈ ਤੁਹਾਡਾ ਲਾਈਫ ਦਾ ਵੀ, ਹਰ ਇੱਕ ਚੀਜ਼ ਦਾ, ਅਤੇ ਫਿਰ ਹੀ ਇਸ ਇੰਡਸਟਰੀ ਦੇ ਵਿੱਚ ਤਾਂ ਇਸ ਲਾਈਨ 'ਚ ਆਉਣ ਦਾ ਫਾਇਦਾ ਤੁਹਾਡਾ। ਸਬਰ ਸਭ ਤੋਂ ਪਹਿਲਾਂ। ਇਹ ਨਹੀਂ ਹੈ ਮਤਲਬ ਕਈ ਵਾਰ ਹੁੰਦਾ ਬੰਦਾ 6 ਮਹੀਨੇ ਲਾਏ, ਯਾਰ ਕੁਛ ਨਹੀਂ ਬਣਦਾ, ਕੁਇਟ ਕਰਕੇ ਚਲੇ ਗਏ ਜੀ। ਨਹੀਂ, ਸਬਰ ਰੱਖਣਾ ਪੈਂਦਾ, ਸਿੱਖਣਾ ਪੈਂਦਾ, ਮਿਹਨਤ ਕਰਦੇ ਰਹੋ, ਇੱਕ ਨਾ ਇੱਕ ਦਿਨ ਪਰਮਾਤਮਾ ਫਿਰ ਜ਼ਰੂਰ ਸੁਣਦਾ ਜੀ।
ਓਕੇ, ਤੁਸੀਂ ਨਾ ਸਕੂਲਾਂ ਦੇ ਦਿਨਾਂ ਤੋਂ ਹੀ ਇੱਧਰ ਜੁੜ ਗਏ ਸੀ ਵੀ ਸਕੂਲ 'ਚ ਜੀ ਨਹੀਂ ਲੱਗਿਆ, ਪੜ੍ਹਾਈ ਆਉਂਦੀ ਨਹੀਂ ਸੀ, ਕੀ ਕੀ ਚੱਕਰ ਸੀ, ਇੱਧਰ ਕਿਉਂ ਆ ਗਏ?
ਪੜ੍ਹਾਈ ਵਾਲੇ ਪਾਸੇ ਯਾਰ ਮਨ ਗਿਆ ਹੀ ਨਹੀਂ ਵੀਰੇ ਯਾਰ, ਜਦੋਂ ਵੀ ਮਤਲਬ ਚਲੋ ਇਸ ਲਾਈਨ 'ਚ ਨੂੰ ਆ ਗਏ ਹਾਂ, ਬਸ ਜਦੋਂ ਲੱਗੇ ਲੱਗੇ ਚੱਲੀ ਜਾਂਦਾ ਕੰਮ, ਪੜ੍ਹਾਈ ਵਾਲੇ ਪਾਸੇ ਨੂੰ ਰਹੇ ਨਹੀਂ ਦਿਮਾਗ,
ਓਕੇ, ਪੜ੍ਹਾਈ ਵਿੱਚੇ ਰੁਲ ਗਈ।
ਵਿੱਚ ਹੀ ਰੁਲ ਗਈ।
ਗਾਣਿਆਂ ਨੇ ਇੱਕ ਗਾਣਾ ਇਸ ਤੇ ਵੀ ਬਣਾ ਦਿਓ ਵੀ ਤੇਰੇ ਕਰਕੇ ਮਿਊਜ਼ਿਕ ਦਾ ਪੜ੍ਹਾਈ ਰੁਲ ਗਈ ਮੇਰੀ, ਇਹ ਕੱਢੋ ਤੁਸੀਂ ਹੁਣ।
ਕੋਈ ਗੱਲ ਜ਼ਰੂਰ ਤੁਹਾਡੀ ਗੱਲ ਮੰਨਾਂਗੇ ਜੀ, ਦੇਖਾਂਗੇ।
ਹਾਂ, ਇਹ ਕਰੋ। ਤੇ ਜਿਹੜੇ ਪੁਰਾਣੇ ਸਿੰਗਰਾਂ ਚੋਂ ਤੇ ਜਿਹੜੇ ਅੱਜ 35 40 ਸਾਲ ਦੇ ਆ, 40 45 ਦੇ ਆ, ਤੇ ਅੱਜ 20 25 ਸਾਲਾਂ ਦੇ ਆ, ਇਹਨਾਂ ਦੇ ਵਿੱਚ ਕੀ ਡਿਫਰੈਂਸ ਆ, ਕੀ ਮਹਿਸੂਸ ਕਰਦੇ ਹੋ?
ਪੁਰਾਣੇ ਸਿੰਗਰ ਉਹਨਾਂ ਨੂੰ ਮਤਲਬ ਤਜਰਬਾ ਵੀ ਆ, ਉਹਨਾਂ ਨੂੰ ਬੋਲਣ ਦੀ ਸੈਂਸ ਆ, ਉਹਨਾਂ ਨੂੰ ਸਤਿਕਾਰ ਦਾ ਪਤਾ ਯਾਰ ਵੀ ਫਲਾਣਾ ਬੰਦਾ ਕੌਣ ਆ, ਜੇ ਇਹਦਾ ਰਿਗਾਰਡ ਕੀ ਆ, ਹੈ ਨਾ। ਬਟ ਅੱਜ ਦੇ ਜਿਹੜੇ ਵਿਚਾਰੇ ਨਵੇਂ ਮੁੰਡੇ ਆ, ਜਾਂ ਪਹਿਲੀ ਗੱਲ ਤੁਹਾਨੂੰ ਚਲੋ ਹੁਣ ਕੀ ਕਹਾਂ ਮੈਂ ਨਾ, ਥੋੜ੍ਹਾ ਜਿਹਾ ਮਤਲਬ
ਨਹੀਂ, ਕਹੋ ਕਹੋ, ਕੋਈ ਮਾੜਾ ਜਿਹਾ ਤਾਂ ਇੱਕ ਤਾਂ ਗੱਲ ਦੱਸ ਦਿਓ ਦਿਲ ਦੀ।
ਸਟਾਰ ਮਤਲਬ ਉਹਨਾਂ ਦੇ ਵਿੱਚ ਇੰਨਾ ਐਟੀਟਿਊਡ ਕਿਸ ਚੀਜ਼ ਦਾ ਹੁੰਦਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਇੰਨਾ ਐਟੀਟਿਊਡ ਦਿਖਾਉਂਦੇ ਯਾਰ, ਮੈਂ ਪਤਾ ਨਹੀਂ ਕੀ ਕੀ ਹੋ ਗਿਆ ਭਾਈ, ਕੁਛ ਨਹੀਂ ਹੋਇਆ, ਗਾਣਾ ਹੀ ਹਿੱਟ ਹੋਇਆ ਤੇਰਾ, ਹੈ ਨਾ। ਬਹੁਤ ਲੰਬਾ ਸਫ਼ਰ ਹੁੰਦਾ, ਇੱਕ ਗਾਣਾ ਹਿੱਟ ਹੋਣ ਨਾਲ ਕੋਈ ਵੱਡੀ ਗੱਲ ਨਹੀਂ ਹੋ ਜਾਂਦੀ ਕੁਛ, ਹੈ ਨਾ, ਜਾਂ ਦੋ ਗਾਣੇ ਹਿੱਟ ਹੋਣ ਨਾਲ ਕੋਈ ਸਿੰਗਰ ਐਡਾ ਵੱਡੀ ਗੱਲ ਨਹੀਂ ਹੋ ਜਾਂਦੀ। ਉਹ ਜਿਹੜੇ ਆਰਟਿਸਟ ਨੇ 40 40 45 45 ਸਾਲਾਂ ਦੇ, ਉਹਨਾਂ ਨੂੰ ਪਤਾ ਉਹਨਾਂ ਨੂੰ ਇਹ ਚੀਜ਼ ਦਾ ਅਦਬ ਹੈਗਾ ਯਾਰ ਵੀ ਇਹ ਫਲਾਣਾ ਬੰਦਾ ਕੌਣ ਹੈ, ਇਹਦਾ ਰਿਗਾਰਡ ਕੀ ਹੈ ਯਾਰ, ਹੈ ਨਾ, ਇਹਨੂੰ ਕਿੱਦਾਂ ਮਿਲਣਾ, ਇਹਨੂੰ ਕਿੱਦਾਂ ਬੁਲਾਉਣਾ, ਹੈ ਨਾ। ਬਟ ਇਹ ਕਈ ਬੰਦੇ ਤਾਂ ਸਿੰਗਰਾਂ ਦਾ ਮੂੰਹ ਤਾਂ ਨੂੰ ਚੱਕਿਆ ਹੁੰਦਾ ਅਤੇ ਆ ਕੇ ਸਿੱਧਾ ਸਟੂਡੀਓ, ਕੋਈ ਮਤਲਬ ਨਹੀਂ ਮੂਹਰੇ ਕੌਣ ਆ ਕੌਣ ਨਹੀਂ, ਹੈ ਨਾ। ਬਸ ਇੱਦਾਂ ਦੀਆਂ ਹੁੰਦੇ ਰਹਿੰਦੀਆਂ ਯਾਰ ਗੱਲਾਂ।
ਨਹੀਂ, ਕੋਈ ਕਿੱਸਾ ਤਾਂ ਸਾਂਝਾ ਕਰੋ ਵੀ।
ਨਹੀਂ ਛੱਡੋ,
ਨਹੀਂ, ਕੋਈ ਇੱਕ ਇੱਕ ਕਿੱਸਾ ਸਾਂਝਾ ਕਰ
ਨਹੀਂ ਮੈਂ ਨਾਮ ਨਹੀਂ ਲੈਣਾ ਕਿਸੇ ਦਾ, ਹੈ ਨਾ।
ਨਾ ਨਾ ਲਓ, ਗੱਲਬਾਤ ਦੱਸ ਦਿਓ।
ਬਟ ਮੈਂ ਜਿੱਦਾਂ ਹੁਣ ਮੈਂ ਸਟੂਡੀਓ ਬੈਠਾ, ਮੈਂ ਬੈਠਾ, ਮੇਰਾ ਬ੍ਰਦਰ ਅਮਿਤ ਹੈ ਨਾ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ। ਅਤੇ ਆਇਆ ਕੋਈ ਸਿੰਗਰ ਵਿਚਾਰਾ, ਮਤਲਬ ਆ ਕੇ ਬਸ ਉਹਨੇ ਐਂ ਦੇਖਿਆ, ਕੋਈ ਨਾ ਹੈਲੋ ਨਾ ਹੈਲੋ, ਆ ਕੇ ਲਾਓ ਕੋਈ ਬੀਟ ਲਾਓ, ਲਾ ਦੇ ਬਾਈ। ਅਮਰਤ ਨੂੰ ਕਿਹਾ ਮੈਂ ਬੀਟ ਲਾ ਦੇ ਬਾਈ, ਚਲੋ ਗਾਣਾ ਬਣਾਇਆ, ਚਲਾ ਗਿਆ। ਕੋਈ ਨਾ ਗੱਲ ਨਾ ਬਾਤ ਨਾ, ਇੱਕ ਦੂਜੇ ਨੂੰ ਤੁਸੀਂ ਜਾਣਿਆ ਹੀ ਨਹੀਂ ਯਾਰ, ਤੁਸੀਂ ਗਾਣਾ ਕੀ ਸੁਆਹ ਬਣਾਉਣਾ ਹੈ ਨਾ।
ਹਾਂ ਬਿਲਕੁਲ।
ਤੁਹਾਡੇ ਫੀਲ ਯਾਰ, ਮਤਲਬ ਮੈਂ ਚਾਹੁੰਦਾ ਵੀ ਇੱਕ ਸਿੰਗਰ ਜਿੱਦਾਂ ਕੋਈ ਮੇਰੇ ਕੋਲ ਆਉਂਦਾ ਯਾਰ, ਉਹਨੂੰ ਘੱਟੋ ਘੱਟ ਅਸੀਂ ਗੱਲਾਂ ਕਰੀਏ, ਘੁਲੀਏ ਮਿਲੀਏ ਆਪਸ ਵਿੱਚ, ਦੇਖਾਂ ਇਹਦਾ ਨੇਚਰ ਕੀ ਹੈ, ਕਿੱਦਾਂ ਫੀਲ ਕਰਦਾ, ਇਹਨੂੰ ਕੀ ਚੀਜ਼ ਚੰਗੀ ਲੱਗੂਗੀ, ਫਿਰ ਮੈਂ ਬਣਾ ਸਕਦਾ ਨਾ। ਜਾਂ ਉਹ ਮੇਰੇ ਨਾਲ ਇੰਨਾ ਕੰਫਰਟ ਫੀਲ ਕਰੇ ਯਾਰ, ਹਾਂ ਯਾਰ ਵੀਰੇ ਕੋਲ ਆਇਆ ਯਾਰ, ਆਪਾਂ ਘੈਂਟ ਕੁਛ ਕਰਨਾ ਨਾ। ਹੁਣ ਜਦ ਉਹਨੂੰ ਕਿਸੇ ਨੂੰ ਨਾ ਮਿਲਿਆ ਨਾ ਗਣਿਆ ਨਾ, ਨਾ ਮੈਨੂੰ ਜਾਣਦਾ ਨਾ ਤੈਨੂੰ ਜਾਣਦਾ, ਤਾਂ ਫਿਰ ਬਣਨਾ ਕੀ ਸੀ?
ਹੂੰ।
ਸੋ ਕਈ ਜਿਹੜਾ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ।
ਅੱਛਾ, ਬਸ ਜਿਹੜੇ ਨਵਿਆਂ ਦੀ ਗੱਲ ਦੱਸੀ ਤੁਸੀਂ, ਇਰੀਟੇਟ ਕਰਦੇ ਆ ਬਈ ਕਰ ਦਿਓ ਮਿਊਜ਼ਿਕ ਬਈ, ਕਿੰਨੇ ਦਿਨ ਲੱਗਣਗੇ, ਐਵੇਂ ਬਹੁਤ ਸਾਰੇ ਫੋਨ ਆਉਂਦੇ ਹੋਣੇ, ਫਿਰ ਕਿਵੇਂ ਹੈਂਡਲ ਕਰਦੇ ਹੋ?
ਨਹੀਂ, ਮੈਨੂੰ ਲੱਗਦਾ ਤਕਰੀਬਨ ਇੱਦਾਂ ਦਾ ਕੋਈ ਹੁੰਦਾ ਨਹੀਂ ਹੈ, ਸ਼ਾਇਦ ਇੱਕ ਦੋ ਬੰਦੇ ਇੱਦਾਂ ਦੇ ਆਏ ਹੋਣਗੇ ਲਾਈਫ ਦੇ ਵਿੱਚ। ਕੰਮ ਨੂੰ ਸਮਾਂ ਲੱਗਦਾ। ਮੈਂ ਮਤਲਬ ਹੁੰਦਾ ਚੱਲ ਜੇ ਮਤਲਬ ਕੁਛ ਇੱਦਾਂ ਦਾ ਗਾਣਾ ਹੁੰਦਾ ਕਿ ਉਹ ਡਿਮਾਂਡ ਹੀ ਨਹੀਂ ਕਰਦਾ ਕੁਛ ਬਾਹਰੋਂ ਕਰਾਉਣਾ ਜਾਂ ਕੁਛ ਹੋਰ ਕਰਨਾ, ਉਹ ਤਾਂ ਚਾਹੇ 2 ਘੰਟੇ ਤੁਸੀਂ ਗਾਣਾ ਬਣਾ ਲਓ, ਬਣ ਜਾਂਦਾ। ਬਟ ਚੀਜ਼ਾਂ ਜੇ ਕੋਈ ਚੰਗਾ ਕੰਮ ਕਰਨਾ ਫਿਰ ਉਹਦੇ ਲਈ ਥੋੜ੍ਹਾ ਸਮਾਂ ਲੱਗਦਾ।
ਓਕੇ। ਤੇ
ਪਰ ਇੱਦਾਂ ਕੋਈ ਕਰਦਾ ਨਹੀਂ ਯਾਰ, ਮਤਲਬ ਐਂ ਛੇਤੀ ਕਰ ਦਿਉ, ਐਂ ਕਰ ਦਿਉ। ਮੇਰੇ ਨਾਲ ਜਿੰਨੇ ਬੰਦੇ ਜੁੜੇ ਆ ਤਕਰੀਬਨ ਸਾਰੇ ਉਹ ਸਮਝਦੇ ਆ ਇਸ ਚੀਜ਼ ਨੂੰ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਗਾਂਧੀ ਫਿਲਮ ਦੇ ਵਿੱਚ ਤੁਹਾਡੇ ਹਿੱਟ ਰਹੇ ਜਿਹੜੇ ਬੀਟ ਆਏ ਸੀ, ਤੇ ਹੁਣ ਹਾਂਜੀ, ਤੇ ਉਸ ਤੋਂ ਬਾਅਦ ਮਤਲਬ ਹੁਣ ਬੀਟ ਆ ਰਹੇ ਨੇ ਜਾਂ ਸਾਈਡ ਤੇ ਰੋਮਾਂਟਿਕ ਹੀ ਆ ਰਹੇ ਨੇ ਆਉਣ ਵਾਲੇ ਸਮੇਂ 'ਚ?
ਹਾਂ, ਮੇਰੀ ਪਹਿਲੀ ਮੂਵੀ ਸੀ ਰਵਿੰਦਰ ਗਾਂਧੀ ਦਾ ਗੈਂਗਸਟਰ, ਉਹ ਮੇਰਾ ਮਿਊਜ਼ਿਕ ਸੀ ਜੀ। ਬੀਟ ਵੀ ਆਈ ਜਾਂਦੇ। ਹੁਣ ਪਿੱਛੇ ਜਿਹੇ ਮੇਰਾ ਗਾਣਾ ਇੱਕ ਬਹੁਤ ਹਿੱਟ ਹੋਇਆ ਯਾਰ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ, ਬਹੁਤ।
ਹਾਂ ਬਿਲਕੁਲ।
ਹਾਂ ਬਿਲਕੁਲ।
ਤੇ ਹੁਣ ਅੱਗੇ ਕੀ ਕੀ ਆਉਣ ਵਾਲਾ ਐਜ਼ ਅ music director ਦੇ ਤੌਰ ਤੇ ਤੇ ਸਿੰਗਰ ਦੇ ਤੌਰ ਤੇ ਕੀ?
ਕਾਫੀ ਸਾਰੀ ਮੂਵੀਆਂ ਵੀ ਹੈਗੀਆਂ, Song ਤੋਂ ਆਲਰੇਡੀ ਐਲਬਮ ਸਭ ਚੱਲੀ ਜਾਂਦਾ ਜੀ।
ਅੱਛਾ, ਐਜ਼ ਅ ਸਿੰਗਰ ਕੀ ਆ ਰਿਹਾ?
ਮੈਂ ਸੋਚ ਰਿਹਾ ਕਿ ਐਲਬਮ ਬਣਾ ਰਿਹਾ ਮੈਂ।
ਓਕੇ। ਤੇ ਉਹਦੇ ਵਿੱਚ ਫਿਰ ਗੰਡਾਸੇ ਵਾਲੀ ਗਾਣੇ ਹੋਣਗੇ ਪਹਿਲਾਂ?
ਨਹੀਂ, ਨਥਿੰਗ ਨਥਿੰਗ ਨਥਿੰਗ, ਕੋਈ ਮੇਰਾ ਸਾਲਾ ਨਹੀਂ।
ਗੰਡਾਸੇ ਵਾਲੀ ਨਹੀਂ, ਤੁਹਾਡੇ ਆਪਦੇ ਟੇਸਟ ਦੇ ਹੋਣਗੇ।
ਹਾਂ ਬਿਲਕੁਲ।
ਠੀਕ ਹੈ ਵੀਰੇ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹ ਸਨ ਸਾਡੇ ਨਾਲ G Guri, Punjabi music industry ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਉਹਨਾਂ ਨੇ ਆਪਣੇ ਦਿਲ ਦੇ ਵਲਵਲੇ ਨੇ ਜਿਹੜੇ ਉਹ ਸਾਂਝੇ ਕੀਤੇ ਨੇ। ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਿਸ ਤਰ੍ਹਾਂ ਲੱਗੀ, ਆਪਣੀ ਰਾਏ ਆ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।